ਮਨ ਰੇ ਪ੍ਰਭ ਕੀ ਸ਼ਰਨ ਵਿਚਾਰੋ, ਪ੍ਰਭ ਕੀ ਸ਼ਰਨ ਵਿਚਾਰੋ, ਪ੍ਰਭ ਕੀ ਸ਼ਰਨ ਵਿਚਾਰੋ। ਮਨ ਰੇ ਪ੍ਰਭ ਕੀ ਸ਼ਰਨ ਵਿਚਾਰੋ, ਪ੍ਰਭ ਕੀ ਸ਼ਰਨ ਵਿਚਾਰੋ, ਪ੍ਰਭ ਕੀ ਸ਼ਰਨ ਵਿਚਾਰੋ। ਜੇ ਸਿਮਰਤ ਗਨ ਕਾਸੀ ਉਤਰੀ, ਜੇ ਸਿਮਰਤ ਗਨ ਕਾਸੀ ਉਤਰੀ, ਤਾ ਕੋ ਜਸ ਉਰ ਤਾਰੋ, ਤਾ ਕੋ ਜਸ ਉਰ ਤਾਰੋ। ਮਨ ਰੇ ਪ੍ਰਭ ਕੀ ਸ਼ਰਨ ਵਿਚਾਰੋ, ਪ੍ਰਭ ਕੀ ਸ਼ਰਨ ਵਿਚਾਰੋ, ਪ੍ਰਭ ਕੀ ਸ਼ਰਨ ਵਿਚਾਰੋ। ਧੰਨ ਗੁਰੂ ਤੇਗ ਬਹਾਦਰ ਸਾਹਿਬ, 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 ਧੰਨ ਗੁਰੂ ਤੇਗ ਬਹਾਦਰ ਸਾਹਿਬ। ਮਨ ਰੇ ਪ੍ਰਭ ਕੀ ਸ਼ਰਨ ਵਿਚਾਰੋ, ਪ੍ਰਭ ਕੀ ਸ਼ਰਨ ਵਿਚਾਰੋ, ਪ੍ਰਭ ਕੀ ਸ਼ਰਨ ਵਿਚਾਰੋ।
ਜੀ, ਜਿਵੇਂ ਜਿਵੇਂ nagarkirtan ਦੇ ਨੇੜੇ ਹੁੰਦਾ ਜਾ ਰਿਹਾ, ਆਰੰਭਤਾ ਹੋਣ ਲੱਗੀ ਥੋੜੀ ਦੇਰ ਦੇ ਵਿੱਚ ਹੀ, ਤੇ ਸੰਗਤਾਂ ਦਾ ਜਿਹੜਾ ਇਕੱਠ ਹੈ ਵੱਧਦਾ ਜਾ ਰਿਹਾ ਔਰ ਦਿੱਲੀ ਦੇ ਜਿਹੜੇ ਮੁੱਖ ਮੰਤਰੀ ਹੈ rekhagupta, ਉਹਨਾਂ ਦਾ ਕਾਫਲਾ ਵੀ ਇੱਥੇ ਪਹੁੰਚ ਚੁੱਕਿਆ ਔਰ ਥੋੜੀ ਦੇਰ ਤੱਕ ਇੱਥੇ ਨਤਮਸਤਕ ਹੋਣਗੇ ਗੁਰਦੁਆਰਾ ਸਾਹਿਬ ਦੇ ਵਿੱਚ ਸੀਐਮ rekhagupta। ਔਰ ਖਾਸ ਤੌਰ ਤੇ ਤੁਹਾਨੂੰ ਇੱਕ ਚੜ੍ਹਦੀ ਕਲਾ ਦੀਆਂ ਜੋ ਤਸਵੀਰਾਂ ਦਿਖਾਣਾ ਚਾਹਾਂਗੇ ਜ਼ਰੂਰ।
ਜੇ ਤੁਸੀਂ ਵੇਖ ਪਾ ਰਹੇ ਹੋਗੇ ਕੈਮਰੇ ਤੇ ਕਿ ਨਿਹੰਗ ਸਿੰਘ ਜਿਨ੍ਹਾਂ ਨੇ ਕਿ ਦਸਮ ਪਾਤਸ਼ਾਹ ਦੇ ਵੱਲੋਂ ਦਿੱਤਾ ਹੋਇਆ ਬਾਜ, ਜੋ ਕਿ ਉਹ ਆਪਣੇ ਨਾਲ ਰੱਖਦੇ ਸਨ, ਉਹਨਾਂ ਨੇ ਆਪਣੀ ਦਸਤਾਰ ਦੇ ਉੱਪਰ ਸਜਾਇਆ ਹੋਇਆ ਹੈ, ਜੋ ਕਿ ਬੜਾ ਹੀ ਬਾਕਮਾਲ ਲੱਗ ਰਿਹਾ। ਤੇ ਤੁਸੀਂ ਤਸਵੀਰਾਂ ਦੇਖ ਸਕਦੇ ਹੋਗੇ ਕੈਮਰੇ ਤੇ ਕਿ ਕਿਸ ਤਰ੍ਹਾਂ ਨਿਹੰਗ ਸਿੰਘਾਂ ਦੇ ਵੱਲੋਂ ਜੋ ਛੋਟੇ ਬੱਚੇ ਨੇ ਆਪਣੀ ਦਸਤਾਰ ਦੇ ਉੱਪਰ ਬਾਜ ਸਜਾਇਆ। ਇਸ ਤੋਂ ਇਲਾਵਾ ਜੇ ਤੁਹਾਨੂੰ ਸੰਗਤਾਂ ਦਿਖਾਈਏ ਤਾਂ ਇੱਥੇ ਸਵੇਰ ਦੇ ਨਾਲ ਹੀ, ਔਰ ਇਹ ਜੋ ਖਾਸ ਤੌਰ ਤੇ ਦਿਖਾ ਰਹੇ ਨੇ ਕਿ ਬਾਜ ਨੂੰ ਜੋ ਛੋਟੇ ਬੱਚੇ ਦੀ ਦਸਤਾਰ ਦੇ ਉੱਪਰ ਸਜਾਏ। ਤਾਂ ਗੱਲਬਾਤ ਕਰਨ ਦੀ ਵੀ ਜ਼ਰੂਰ ਕੋਸ਼ਿਸ਼ ਕਰਾਂਗੇ। ਬਾਬਾ ਜੀ, ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਜ ਕਿਵੇਂ ਲੱਗ ਰਿਹਾ ਹੈ ਸਜਾਇਆ ਬਾਜ?
ਬਹੁਤ ਵਧੀਆ ਜੀ।
ਪਹਿਲਾਂ ਵੀ ਐਵੇਂ ਕਰਦੇ ਹੋ?
ਹਾਂਜੀ।
ਕੀ ਨਾਮ ਕੀ ਹੈ?
ਸ਼ਹਿਬਾਜ਼।
ਸ਼ਹਿ ਅੱਛਾ, ਕਿਵੇਂ ਕਿੰਨੇ ਕਿਹਾ ਹੈ ਸਭ, ਕਿੰਨੇ ਸਜਾਇਆ ਬਾਜ?
ਬਾਜ। ਹਾਂਜੀ।
ਕਿੰਨੇ ਸਜਾਇਆ ਦਸਤਾਰ ਸਜਾ ਕੇ ਫਿਰ ਬਾਜ ਕਿੰਨੇ?
ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ।
ਅੱਛਾ
ਦੇਖੋ, ਗੁਰੂ ਸਾਹਿਬ ਦੀ ਆਪਣੀ ਕਿਰਪਾ ਹੈ, ਇਹ ਸ਼ਹੀਦੀ ਦਿਹਾੜੇ ਨੇ ਔਰ ਸ਼ਹੀਦੀ ਨੂੰ ਸਮਰਪਿਤ ਜਿਹੜੀ ਸੰਗਤ ਹੈ, ਦੇਖੋ ਤੁਸੀਂ, ਇਹ ਗੁਰੂ ਤੋਂ ਪਿਆਰ ਕਰਨ ਵਾਲੀ ਸੰਗਤ ਹੈ। ਦਿੱਲੀ ਚੋਂ, ਦੂਰ ਦਰਾੜਿਆਂ ਚੋਂ, ਦੇਸ਼ਾਂ ਵਿਦੇਸ਼ਾਂ ਤੋਂ ਇੱਥੇ ਸੰਗਤ ਪਹੁੰਚੀ ਹੈ ਇਹ ਸ਼ਤਾਬਦੀ ਨੂੰ ਮਨਾਉਣ ਵਾਸਤੇ। ਔਰ ਜਿੱਥੇ ਦਿੱਲੀ ਦੀ ਸੰਗਤ ਤੋਂ ਮੈਨੂੰ ਸਭ ਤੋਂ ਵੱਡੀ ਖੁਸ਼ੀ ਇਸ ਗੱਲ ਦੀ ਹੈ ਕਿ ਜਿੰਨੀਆਂ ਸੰਪਰਦਾਵਾਂ, ਜਿਹਨੇ ਦਲ ਪੰਥ ਨੇ, ਜਿਹੜੀਆਂ ਜਥੇਬੰਦੀਆਂ ਹੈ, ਸਾਰਿਆਂ ਨੇ ਦਿੱਲੀ ਕਮੇਟੀ ਤੇ ਭਰੋਸਾ ਕੀਤਾ, ਕਿਉਂਕਿ ਦਿੱਲੀ ਕਮੇਟੀ ਦੀ ਜ਼ਿੰਮੇਵਾਰੀ ਬਣਦੀ ਸੀ। ਇਹ ਸ਼ਹਾਦਤ ਦਿੱਲੀ ਦੇ ਵਿੱਚ ਹੋਈ ਹੈ। ਮੁਬਾਰਕ ਹੋਏ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਇਹਨਾਂ ਨੂੰ ਖਰਾਬ ਕਰਨ ਦੀ ਵੀ ਕੋਸ਼ਿਸ਼ ਕੀਤੀ ਹੈ। ਉਹਨਾਂ ਦੇ ਆਪਣੇ ਸੋਚ, ਆਪਣਾ ਵਿਚਾਰ ਹੈ। ਅੱਜ ਵੀ ਦਿੱਲੀ ਦੇ ਵਿੱਚ ਦੋ ਦੋ ਸਮਾਗਮ ਕਰਾਏ ਗਏ ਨੇ, ਅੱਜ ਵੀ ਦੋ nagarkirtan ਕੱਢਣ ਦੀ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ। ਇਹ ਉਹ ਲੋਕ ਕੋਝੀਆਂ ਹਰਕਤਾਂ ਤੋਂ ਜਿਹੜੇ ਬਾਜ਼ ਨਹੀਂ ਆ ਸਕਦੇ। ਮੈਂ ਉਹਨਾਂ ਨੂੰ ਵੀ ਬੇਨਤੀ ਕਰਾਂਗਾ ਕਿ ਅੱਜ ਗੁਰੂ ਦਾ ਦਿਹਾੜਾ ਹੈ, ਘੱਟ ਤੋਂ ਘੱਟ ਅੱਜ ਦੇ ਦਿਨ ਰਾਜਨੀਤੀ ਨਾ ਕਰੋ। ਇਸ ਦਿਹਾੜੇ ਦੇ ਉੱਤੇ ਆ ਕੇ ਆਓ, ਸਾਰੇ ਗੁਰੂ ਦੇ ਜਸ ਗਾਇਨ ਕਰੀਏ, ਗੁਰੂ ਦੀ ਖੁਸ਼ੀਆਂ ਪ੍ਰਾਪਤ ਕਰੀਏ।
ਸਰ, ਇੱਕ ਵਾਰੀ ਰੂਟ ਦੱਸ ਦਿਓ ਕਿ ਕਿੱਥੋਂ ਕਿੱਥੋਂ ਨਗਰ?
ਗੁਰਦੁਆਰਾ ਸੀਸਗੰਜ ਸਾਹਿਬ ਤੋਂ ਚਾਲੇ ਪਾ ਕੇ ਚਾਵੜੀ ਬਾਜ਼ਾਰ, ਨਈ ਸੜਕ ਹੋ ਕੇ ਪਹਾੜਗੰਜ ਔਰ ਪਹਾੜਗੰਜ ਤੋਂ ਬਾਅਦ ਕਨੌਟ ਪਲੇਸ ਹੁੰਦਾ ਹੋਇਆ ਗੁਰਦੁਆਰਾ ਰਕਾਬਗੰਜ ਸਾਹਿਬ ਵਿੱਚ ਸੰਪੂਰਨ ਹੋਣਾ।
ਤੇ ਸ਼ਾਮ ਨੂੰ ਲਾਲ ਕਿਲੇ ਤੇ ਕੀ ਪ੍ਰੋਗਰਾਮ?
ਲਾਲ ਕਿਲੇ ਵਜੇ ਠੀਕ 4:45 ਵਜੇ ਸਹਿਜ ਪਾਠਾਂ ਦੀ ਸੰਪੂਰਨਤਾ ਹੋਣੀ ਹੈ ਔਰ ਉਸ ਤੋਂ ਬਾਅਦ ਕੀਰਤਨ ਦਰਬਾਰ ਚੱਲਣੇ ਔਰ ਲਗਾਤਾਰ ਇਹ ਰਾਤ 12 ਵਜੇ ਤੱਕ ਪ੍ਰੋਗਰਾਮ ਚੱਲਣੇ ਨੇ। ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਚੜ੍ਹ ਕੇ ਉੱਥੇ ਪਹੁੰਚਣ ਦੀ ਕਿਰਪਾਲਤਾ ਕरें।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ 350 ਸਾਲਾ ਸ਼ਹੀਦੀ ਸਮਾਗਮ ਅਤੇ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦੀ ਮਹਾਨ ਸ਼ਹਾਦਤ ਨੂੰ ਸਮਰਪਿਤ ਜੋ ਲਾਲ ਕਿਲੇ ਦੇ ਮੈਦਾਨ ਦੇ ਉੱਤੇ ਸਮਾਗਮ ਉਲੀਕੇ ਗਏ ਆ, ਪਿਛਲੇ 5 ਦਿਨਾਂ ਤੋਂ ਲਗਾਤਾਰ ਇਹ ਸਮਾਗਮ ਚੱਲ ਰਹੇ ਔਰ ਇਹ ਸਮਾਗਮ ਆਪਣੇ ਆਪ ਦੇ ਵਿੱਚ ਹੀ ਇਤਿਹਾਸਕ ਹੈ, ਕਿਉਂਕਿ ਦਿੱਲੀ ਦੇ ਵਿੱਚ ਇੰਨਾ ਇਕੱਠ ਅੱਜ ਤੱਕ ਕਦੀ ਹੋਇਆ ਹੀ ਨਹੀਂ। ਇਹ ਪਹਿਲੀ ਵਾਰੀ ਹੋਇਆ ਕਿ ਇੰਨੀ ਸੰਗਤਾਂ ਦਾ ਠਾਠਾ ਮਾਰਦਾ ਇਕੱਠ। ਕੱਲ ਸ਼ਾਮ ਨੂੰ 6 ਵਜੇ ਤੋਂ ਲੈ ਕੇ ਰਾਤੀ 1 ਵਜੇ ਤੱਕ ਲਾਈਨਾਂ ਦੇ ਵਿੱਚ ਸੰਗਤਾਂ ਖੜੀਆਂ ਸੀ, ਆਪਣਾ ਜੋ ਸਤਿਗੁਰਾਂ ਦੇ ਨਤਮਸਤਕ ਹੋਣ ਲਈ ਵੇਟ ਕਰਦੇ, ਇੰਤਜ਼ਾਰ ਕਰ ਰਹੀਆਂ ਸਨ। ਸੋ ਇਹ ਆਪਣੇ ਆਪ ਦੇ ਵਿੱਚ ਹੀ ਇਤਿਹਾਸਕ ਹੈ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਾਰੇ ਪੁਖਤਾ ਪ੍ਰਬੰਧ ਕੀਤੇ ਗਏ ਸਨ। ਅੱਜ ਨਗਰ ਕੀਰਤਨ ਆਰੰਭ ਹੋਇਆ ਗੁਰਦੁਆਰਾ ਸੀਸਗੰਜ ਸਾਹਿਬ ਤੋਂ ਔਰ ਨਗਰ ਕੀਰਤਨ ਦੇ ਵਿੱਚ ਵੀ ਠਾਠਾਂ ਮਾਰਦਾ ਇਕੱਠ ਹੈ। ਕੋਈ ਮੈਂ ਸਮਝਦਾ ਕੋਈ ਜਗ੍ਹਾ ਐਸੀ ਨਹੀਂ ਜਿੱਧਰ ਵੀ ਨਜ਼ਰ ਮਾਰੋ ਸੰਗਤਾਂ ਦਾ ਇਕੱਠ ਨਜ਼ਰ ਆ ਰਿਹਾ। ਸੋ ਇਹ ਗੁਰੂ ਤੇਗ ਬਹਾਦਰ ਸਾਹਿਬ ਨੂੰ ਪਿਆਰ ਕਰਨ ਵਾਲੀ ਸੰਗਤ, ਜਿਨ੍ਹਾਂ ਨੇ ਆਪਣਾ ਅਕੀਦਾ ਭੇਟ ਕਰਨਾ, ਸਾਰੇ ਹੀ ਨਤਮਸਤਕ ਹੋ ਰਹੇ ਆ ਔਰ ਆਪਣੀ ਸ਼ਰਧਾ ਭਾਵਨਾ ਦੇ ਨਾਲ ਗੁਰੂ ਸਾਹਿਬ ਦਾ ਆਸ਼ੀਰਵਾਦ ਲੈ ਰਹੇ ਆ।
ਕਾਹਲੋਂ ਸਾਹਿਬ, ਇੱਕ ਵਾਰੀ ਰੂਟ ਦੱਸ ਦਿਓ ਨਗਰ ਕੀਰਤਨ ਦਾ, ਕਿਸ ਤਰ੍ਹਾਂ ਜਾਏਗਾ?
ਨਗਰ ਕੀਰਤਨ ਦਾ ਰੂਟ ਇੱਥੋਂ ਪੁਰਾਣੀ ਦਿੱਲੀ ਤੋਂ ਸ਼ੁਰੂ ਹੋ ਕੇ ਫਤਿਹਪੁਰੀ, ਫਤਿਹਪੁਰੀ ਤੋਂ ਪੁਰਾਣੀ ਦਿੱਲੀ ਹੁੰਦਾ ਹੋਇਆ ਅਜਮੇਰੀ ਗੇਟ ਪਹੁੰਚੇਗਾ। ਉਸ ਤੋਂ ਬਾਅਦ ਪਹਾੜਗੰਜ, ਪਹਾੜਗੰਜ ਤੋਂ ਹੁੰਦਾ ਹੋਇਆ ਗੁਰਦੁਆਰਾ ਬੰਗਲਾ ਸਾਹਿਬ ਔਰ ਗੁਰਦੁਆਰਾ ਬੰਗਲਾ ਸਾਹਿਬ ਤੋਂ ਰਕਾਬਗੰਜ ਸਾਹਿਬ ਸ਼ਾਮ ਨੂੰ 4 ਵਜੇ ਸਮਾਪਤੀ ਹੋਏਗੀ।
ਸੋ ਇਹ ਸਨ ਸਾਡੇ ਨਾਲ ਦਿੱਲੀ ਕਮੇਟੀ ਦੇ ਜਨਰਲ ਸਕੱਤਰ ਜਗਦੀਪ ਸਿੰਘ ਕਾਹਲੋਂ, ਜਿਨ੍ਹਾਂ ਨੇ ਵਧਾਈ ਦਿੱਤੀ ਸੰਗਤ ਨੂੰ ਐਡਾ ਵੱਡਾ ਇਕੱਠ ਕਰਨ ਦੇ ਲਈ। ਮੈਂ ਆਕਾਸ਼ਦੀਪ ਸਿੰਘ ਦਿੱਲੀ ਤੋਂ with video journalist Kamal, PTC news ਲਈ।